ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾਂਦਾ ਹੈ ਕਿ ਤੁਸੀਂ ਫੈਬਰਿਕ ਵਾਲੇ ਸੂਟਸ ਜਿਹੜੇ ਇਸ ਤਰ੍ਹਾਂ ਲੈ ਕੇ ਆਉਂਦੇ ਹੋ ਕਿ ਨਵਾਂ ਫੈਬਰਿਕ ਕਿਹੜਾ ਆਏਗਾ ਜੀ। ਗਲਾਸ ਟਿਸ਼ੂ ਤੇ ਬਹੁਤ ਸੋਹਣੇ ਸੂਟ ਬਣ ਕੇ ਆ ਗਏ ਨੇ। ਇਹਨਾਂ ਦੇ ਉੱਪਰ ਐਮਬ੍ਰੋਇਡਰੀ ਜਿਸ ਤਰ੍ਹਾਂ ਕਿ ਵੈਲਵਟ ਹੁੰਦੀ ਹੈ ਤੇ ਉੱਪਰ ਸੀਕੁਐਂਸ ਵਰਕ। ਇਹ ਹੈਗਾ ਜੀ ਬਾਂਦਨੀ ਪ੍ਰਿੰਟ, ਜਿਹਦੇ ਉੱਪਰ ਹੈਂਡ ਵਰਕ ਵੀ ਅੱਜ ਕੱਲ੍ਹ ਆ ਰਿਹਾ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜਾਂ ਇਸ ਤਰ੍ਹਾਂ ਮੈਚਿੰਗ ਬਣਾਓ ਤਾਂ ਬਹੁਤ ਪਿਆਰੇ ਸੂਟ ਬਣ ਕੇ ਰੈਡੀ ਹੋ ਜਾਣਗੇ। ਇਹ ਔਰਗੈਂਜ਼ਾ ਜੀ, ਆਮ ਔਰਗੈਂਜ਼ਾ ਨਹੀਂ ਜਿਵੇਂ ਕਿ ਪਹਿਲਾਂ ਜਿਹਦੇ ਤੇ ਵਰਕ ਹੁੰਦੇ ਸੀ, ਹੁਣ ਇਹ ਸੈਟਨ ਔਰਗੈਂਜ਼ਾ ਆ ਰਿਹਾ, ਜਿਹਦੀ ਸ਼ਾਈਨ ਵੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੁੰਦੀ। ਇਹ ਬਰੋਕੇਟ ਆ, ਇਹਨੂੰ ਗਾਜ਼ੀ ਪ੍ਰਿੰਟ ਵੀ ਕਹਿੰਦੇ ਆ, ਜਿਹਦੀ ਤੁਸੀਂ ਸ਼ਰਟ ਬਣਾ ਸਕਦੇ ਹੋ, ਪਲੇਨ ਦੇ ਨਾਲ ਬਾਟਮ ਬਣਾ ਸਕਦੇ ਹੋ। ਹਾਂਜੀ, ਇਹਨਾਂ ਦਾ ਪ੍ਰਾਈਸ ਤੁਸੀਂ WhatsApp ਤੇ ਪਤਾ ਕਰ ਸਕਦੇ ਹੋ, ਕਿਉਂਕਿ ਪਰ ਮੀਟਰ ਦੇ ਅਕੋਰਡਿੰਗ ਹੋਣਗੇ। ਜੇ ਅਸੀਂ ਪ੍ਰਾਈਸ ਉੱਪਰ ਲਿਖਦੇ ਹਾਂ ਤਾਂ ਕਨਫਿਊਜ਼ਨ, ਬਹੁਤ ਮੈਸੇਜ ਆਉਂਦੇ, ਕਨਫਿਊਜ਼ਨ ਹੋ ਜਾਂਦੀ ਹੈ ਜੀ, ਪੰਜ ਸੌ ਦਾ ਸੂਟ ਹੈ ਜੀ, ਸੱਤ ਸੌ ਦਾ ਸੂਟ ਹੈ। ਨਹੀਂ ਜੀ, ਇਹ ਸਿਰਫ ਪਰ ਮੀਟਰ ਲਿਖਿਆ ਹੁੰਦਾ। ਤੁਸੀਂ ਉੱਥੇ ਆਪਣਾ ਪਰ ਮੀਟਰ ਵੀ ਸਾਨੂੰ ਢਾਈ ਮੀਟਰ ਜਾਂ ਤਿੰਨ ਮੀਟਰ ਚਾਹੀਦਾ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਪ੍ਰਾਈਸ ਦੱਸ ਦਾਂਗੇ। ਬਾਕੀ ਹਰੇਕ ਸੂਟ ਦੀਆਂ ਕਾਪੀ ਵੀ ਆਉਂਦੀਆਂ ਨੇ, ਘੱਟ ਰੇਟ ਦੇ ਸੂਟ ਵੀ ਮਿਲ ਜਾਂਦੇ ਆ ਜੀ।